ਘਰੇ ਰਹਿ ਕੇ, ਆਪਣੇ ਬੱਚਿਆਂ ਕੋਲ, ਆਪਣੇ ਮਾਪਿਓ ਕੋਲ ਰਹਿ ਕੇ ਹੀ ਤੁਸੀਂ ਡਾਲਰਾਂ 'ਚ ਪੈਸੇ ਕਮਾ ਰਹੇ ਹੋ। ਜਿਨ੍ਹਾਂ ਦੇ ਮਹੀਨੇ ਦੇ 20 ਲੱਖ ਰੁਪਈਆ ਵੀ ਉਹਨਾਂ ਦੇ ਅਕਾਊਂਟ ਦੇ ਵਿੱਚ ਆਇਆ ਵਾ, ਇੱਕ ਮਹੀਨੇ ਦਾ ਸਿਰਫ 20 ਲੱਖ ਰੁਪਈਆ। 4 ਸਪਾਂਸਰਸ਼ਿਪ ਆ ਗਈਆਂ ਤੁਹਾਨੂੰ ਇੱਕ ਮਹੀਨੇ ਦੇ ਵਿੱਚ, 4 ਸਪਾਂਸਰਸ਼ਿਪ ਆ ਗਈਆਂ ਤਾਂ ਮੰਨ ਕੇ ਚੱਲੋ 50,000 ਰੁਪਏ ਦੇ ਹਿਸਾਬ ਨਾਲ ਤੁਹਾਡਾ ਹਨਾ ਇਹ ਹੋ ਗਿਆ 2-4 ਲੱਖ ਰੁਪਈਆ ਤੁਸੀਂ ਮਹੀਨੇ ਦਾ ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਕਮਾ ਸਕਦੇ ਹੋ। ਇਹ ਤਾਂ ਸਿਰਫ ਇਕੱਲੀ ਕਮਾਈ ਮੈਂ ਤੁਹਾਨੂੰ YouTube ਦੀ ਦੱਸੀ ਆ, ਦੀ ਜ਼ਿਆਦਾ ਇਨਕਮ ਹੁੰਦੀ ਆ ਉਹ $100 ਨਹੀਂ ਹੁੰਦੀ, $100 ਤੋਂ ਵੱਧ ਹੀ ਹੁੰਦੀ ਆ। ਜਦੋਂ ਤੁਹਾਡੀ ਵੀਡੀਓ ਵਾਇਰਲ ਹੋਣੀ ਆ, ਇੱਕ ਵੀਡੀਓ ਤੋਂ ਦੇਖੋ ਤੁਸੀਂ 5 ਲੱਖ ਰੁਪਈਆ ਤੁਸੀਂ ਉਹਦੇ ਤੋਂ ਕਮਾ ਲਿਆ, YouTube ਤੋਂ ਕਮਾ ਲਿਆ। ਸਿਰਫ ਦੋ ਪਲੇਟਫਾਰਮਾਂ ਤੋਂ ਹੀ ਤੁਸੀਂ ਮਹੀਨੇ ਦੇ 7 ਲੱਖ ਰੁਪਈਆ ਕਮਾ ਲਿਆ, 7 ਲੱਖ ਰੁਪਈਆ। ਇਹ ਤੁਹਾਨੂੰ ਵਿਸ਼ਵਾਸ ਹੀ ਨਹੀਂ ਹੋਣਾ ਹੈਗਾ ਵੀ ਵਾਕਈ ਅਸੀਂ ਇੰਨੇ ਪੈਸਾ ਕਮਾ ਸਕਦੇ ਹਾਂ। ਜਦੋਂ ਤੁਹਾਨੂੰ $200 ਵੀ ਤੁਹਾਡੇ ਅਕਾਊਂਟ ਦੇ ਵਿੱਚ ਆ ਗਏ ਨਾ, ਤੁਹਾਨੂੰ ਮੈਂ ਕਹਿੰਦਾ ਯਕੀਨ ਹੋ ਜਾਣਾ, ਤੁਸੀਂ ਕਹਿਣਾ ਵੀ ਯਾਰ ਵਾਕਈ ਸਾਨੂੰ YouTube, Facebook, Instagram, Telegram ਤੋਂ ਅਸੀਂ ਪੈਸਾ ਕਮਾ ਸਕਦੇ ਹਾਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੈਂ ਆਪਣੇ YouTube channel ਉੱਤੇ ਮੈਂ ਤੁਹਾਨੂੰ ਦੱਸਦਾ ਰਹਿੰਦਾ, ਤੁਸੀਂ Facebook, YouTube, Instagram, Telegram ਤੋਂ ਤੁਸੀਂ ਘਰੇ ਬੈਠੇ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਿਵੇਂ ਕਮਾ ਸਕਦੇ ਹੋ। ਕਈ ਬਹੁਤ ਸਾਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੀ ਮੇਰੀ ਵੀਡੀਓ ਰੈਗੂਲਰ ਦੇਖਦੇ ਨੇ, ਉਹਨਾਂ ਦੇ ਮੈਨੂੰ ਮੈਸੇਜ ਵੀ ਆਉਂਦੇ ਨੇ, ਫੋਨ ਵੀ ਆਉਂਦੇ ਨੇ। ਉਹ ਬਸ ਸਿਰਫ ਇੱਕੋ ਚੀਜ਼ ਪੁੱਛਦੇ ਆ, ਉਹ ਕਹਿੰਦੇ ਵੀਰ ਜੀ ਮਤਲਬ ਵੀ ਅਸੀਂ ਜੇ YouTube ਉੱਤੇ, Facebook ਦੇ ਉੱਤੇ ਅਸੀਂ ਕੰਮ ਕਰਨਾ ਸ਼ੁਰੂ ਕਰ ਦਈਏ, ਅਸੀਂ ਵੀਡੀਓ ਬਣਾ ਕੇ ਅਪਲੋਡ ਕਰਨੀ ਸ਼ੁਰੂ ਕਰ ਦਈਏ, ਤਾਂ ਸਾਨੂੰ ਇਹ ਦੱਸੋ ਵੀ ਅਸੀਂ Facebook ਤੇ YouTube ਤੋਂ ਅਸੀਂ ਕਿੰਨਾ ਪੈਸਾ ਕਮਾ ਸਕਦੇ ਹਾਂ, ਅਸੀਂ ਘੱਟ ਤੋਂ ਘੱਟ ਅਸੀਂ ਕਿੰਨਾ ਪੈਸਾ ਕਮਾ ਸਕਦੇ ਹਾਂ, ਵੱਧ ਤੋਂ ਵੱਧ ਅਸੀਂ ਕਿੰਨਾ ਪੈਸਾ ਕਮਾ ਸਕਦੇ ਹਾਂ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਇਹੀ ਸਵਾਲ ਹੁੰਦੇ ਨੇ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕਲੀਅਰ ਕਰਾਂਗਾ ਕਿ ਤੁਸੀਂ Facebook ਤੋਂ YouTube ਤੋਂ ਤੁਸੀਂ ਕਿੰਨਾ ਪੈਸਾ ਕਮਾ ਸਕਦੇ ਹੋ। ਬਾਕੀ ਰਹਿ ਗਏ Instagram, Telegram ਤੇ WhatsApp, ਤੁਸੀਂ ਇਹਦੇ ਤੋਂ ਤੁਸੀਂ ਕਿੰਨਾ ਕਮਾ ਸਕਦੇ ਹੋ। ਸੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖੋ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਜੀ, ਉਹ ਵੀ ਬਿਲਕੁਲ ਫ੍ਰੀ ਆਫ ਕੋਸਟ। ਸੋ ਆਓ ਦੋਸਤੋ, ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਜੀ। ਦੇਖੋ, ਜੇ ਆਪਾਂ ਗੱਲ ਕਰੀਏ ਜੀ ਸਭ ਤੋਂ ਪਹਿਲਾਂ ਕਿ Facebook ਤੇ YouTube ਸਾਨੂੰ ਕਿੰਨਾ ਪੈਸਾ ਦਿੰਦੀ ਆ, ਅਸੀਂ ਕਿੰਨਾ ਪੈਸਾ ਉਸ ਤੋਂ ਵੱਧ ਤੋਂ ਵੱਧ ਕਿੰਨਾ ਕਮਾਇਆ ਜਾ ਸਕਦਾ ਵਾ, ਘੱਟ ਤੋਂ ਘੱਟ ਅਸੀਂ ਕਿੰਨਾ ਕਮਾ ਸਕਦੇ। ਦੇਖੋ, ਜੇ ਆਪਾਂ ਗੱਲ ਕਰੀਏ ਜੀ YouTube ਦੇ ਬਾਰੇ, ਪਹਿਲਾਂ ਆਪਾਂ ਗੱਲ ਕਰਦੇ ਹਾਂ YouTube। YouTube ਸਾਨੂੰ ਕਿੰਨਾ ਪੈਸਾ ਦਿੰਦਾ ਵਾ। ਜੇ ਆਪਾਂ ਘੱਟ ਤੋਂ ਘੱਟ ਗੱਲ ਕਰੀਏ, ਦੇਖੋ ਜਦੋਂ ਤੁਹਾਡੇ YouTube account ਦੇ ਵਿੱਚ $100 ਹੋ ਜਾਂਦਾ ਵਾ, $100 ਹੋ ਜਾਂਦਾ ਵਾ, $100 ਭਾਵੇਂ ਤੁਸੀਂ ਇੱਕ ਮਹੀਨੇ ਦੇ ਵਿੱਚ ਕਰ ਲਓ, ਚਾਹੇ 2 ਮਹੀਨੇ ਦੇ ਵਿੱਚ ਕਰ ਲਓ, ਜਾਂ ਫਿਰ ਤੁਸੀਂ 3 ਮਹੀਨੇ ਦੇ ਵਿੱਚ ਕਰ ਲਓ, ਜਦੋਂ $100 ਤੁਹਾਡੇ YouTube account ਦੇ ਵਿੱਚ ਹੋ ਜਾਏਗਾ, ਇਹ ਆਟੋਮੈਟਿਕ ਹੀ ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਇਹ ਤੁਹਾਡੇ ਟਰਾਂਸਫਰ ਕਰ ਦਿੰਦਾ ਵਾ। $100 ਨੂੰ ਜੇ ਆਪਾਂ ਇੰਡੀਅਨ ਕਰੰਸੀ ਦੇ ਵਿੱਚ ਦੇਖੀਏ ਤਾਂ ਮੰਨ ਕੇ ਚੱਲੋ ਅੱਜ ਦੀ ਡੇਟ ਦੇ ਵਿੱਚ 83 ਰੁਪਏ ਦਾ $1 ਆ, ਤਾਂ ਮੰਨ ਕੇ ਚੱਲੋ 8000 ਤੋਂ ਲੈ ਕੇ 9000, 8 ਤੋਂ 9000 ਰੁਪਈਆ ਮਹੀਨੇ ਦਾ ਘੱਟ ਤੋਂ ਘੱਟ ਮੈਂ ਕਹਿ ਰਿਹਾ ਵਾਂ ਤੁਸੀਂ ਯਾਨੀ ਕਿ ਮਹੀਨੇ ਦਾ ਤੁਸੀਂ ਕਮਾ ਸਕਦੇ ਹੋ। ਕਿਉਂਕਿ ਮੈਂ ਜਿੰਨੀ ਵੀ ਤਕਰੀਬਨ ਮੈਂ ਜ਼ਿਆਦਾ ਮੈਂ ਦੇਖੀ ਨੇ ਜਿਹਦੀ ਜ਼ਿਆਦਾ ਇਨਕਮ ਹੁੰਦੀ ਆ, ਉਹ $100 ਨਹੀਂ ਹੁੰਦੀ, $100 ਤੋਂ ਵੱਧ ਹੀ ਹੁੰਦੀ ਆ। ਜਦੋਂ ਤੁਹਾਡੀ ਵੀਡੀਓ ਵਾਇਰਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤੁਹਾਨੂੰ ਇਨਕਮ ਆਉਣੀ ਸ਼ੁਰੂ ਹੋ ਜਾਂਦੀ ਆ। ਉਹਦੇ ਵਿੱਚ ਕੀ ਆ, ਤੁਹਾਡੇ ਇਹ ਜਿਹੜੇ $100 ਨੇ, $100 ਨਹੀਂ ਰਹਿੰਦੇ, ਇਹ ਮੰਨ ਕੇ ਚੱਲੋ 200 ਤੋਂ ਲੈ ਕੇ $300 ਹੋ ਜਾਂਦੀ ਆ, $300 ਹੋ ਜਾਂਦੀ ਆ 200 ਤੋਂ 300 ਦੇ ਵਿੱਚ ਵਿੱਚ, ਤਾਂ ਇਸ ਤੋਂ ਵੀ ਵੱਧ ਜਾਂਦੀ ਆ। ਕਿਉਂਕਿ ਜਦੋਂ ਤੁਹਾਨੂੰ ਡਾਲਰ ਆਉਣੇ, ਪੈਸੇ ਆਉਣੇ ਸ਼ੁਰੂ ਹੋ ਗਏ ਨਾ, ਤੁਹਾਡੇ ਅੰਦਰ ਇੱਕ ਮੋਟੀਵੇਟ ਹੋਣਾ ਸ਼ੁਰੂ ਹੋ ਜਾਓਗੇ ਤੁਸੀਂ। ਤੁਹਾਡੇ ਅੰਦਰ ਇੱਕ ਮਤਲਬ ਅੱਗ ਜਿਹੀ ਹੁੰਦੀ ਹੈ ਜਿਹਨੂੰ ਹਨਾ ਵੀ ਇਹ ਹੁੰਦਾ ਵੀ ਯਾਰ ਮੈਂ ਕੁਛ ਕਰਕੇ ਦਿਖਾਵਾਂ, ਮੈਨੂੰ ਹੁਣ ਪੈਸੇ ਆਉਣੇ ਸ਼ੁਰੂ ਹੋ ਗਏ। ਤੁਸੀਂ ਜਿੱਥੇ ਇੱਕ ਵੀਡੀਓ ਪਾਉਂਦੇ ਸੀ ਇੱਕ ਦਿਨ ਦੇ ਵਿੱਚ, ਤੁਸੀਂ ਤਿੰਨ ਤਿੰਨ ਚਾਰ ਚਾਰ ਵੀਡੀਓ ਪਾਉਣੀ, ਅਪਲੋਡ ਕਰਨੇ ਤੁਸੀਂ ਸ਼ੁਰੂ ਕਰ ਦੋਗੇ, ਉਹ ਵੀ ਬਹੁਤ ਹੀ ਵਧੀਆ ਤਰੀਕੇ ਨਾਲ, ਤਾਂ ਤੁਹਾਡੀ ਕਮਾਈ ਆਟੋਮੈਟਿਕਲੀ ਦੁੱਗਣੀ ਹੋਈ ਜਾਊਗੀ। ਤਾਂ ਮੰਨ ਕੇ ਚੱਲੋ ਜੇ ਤੁਸੀਂ ਮਹੀਨੇ ਦੇ 2 ਤੋਂ 300 ਵੀ ਡਾਲਰ ਵੀ ਤੁਹਾਡਾ ਬਣਦਾ ਵਾ, ਤਾਂ ਮੰਨ ਕੇ ਚੱਲੀਏ ਆਪਾਂ 40-50 ਹਜ਼ਾਰ ਰੁਪਈਆ ਤੁਹਾਡਾ ਨੋਰਮਲੀ ਬਣ ਹੀ ਜਾਂਦਾ ਮਹੀਨੇ ਦਾ। ਘੱਟ ਤੋਂ ਘੱਟ ਮੈਂ ਗੱਲ ਕਰ ਰਿਹਾ ਵਾਂ, ਘੱਟ ਤੋਂ ਘੱਟ ਜੇ ਆਪਾਂ ਗੱਲ ਕਰੀਏ YouTube ਦੇ ਉੱਤੋਂ ਸਿਰਫ 40,000 ਰੁਪਏ ਤੋਂ ਲੈ ਕੇ 50,000 ਘੱਟ ਤੋਂ ਘੱਟ। ਜੇ ਆਪਾਂ ਵੱਧ ਤੋਂ ਵੱਧ ਗੱਲ ਕਰੀਏ 5 ਤੋਂ ਲੈ ਕੇ 6 ਲੱਖ ਰੁਪਈਆ, 5 ਤੋਂ 6 ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਮਹੀਨੇ ਦਾ ਤੁਸੀਂ ਕਮਾ ਸਕਦੇ ਹੋ, ਸਿਰਫ ਤੁਸੀਂ ਉਹ YouTube ਦੀ ਇਨਕਮ ਹੀ ਆ ਇਹ। ਤੇ ਜੇ ਆਪਾਂ ਵੱਧ ਤੋਂ ਵੱਧ ਹੋਰ ਗੱਲ ਕਰੀਏ, ਵੱਧ ਤੋਂ ਵੱਧ ਕੋਈ ਲਿਮਿਟ ਨਹੀਂ ਹੈਗੀ, ਜਿੰਨਾ ਤੁਸੀਂ ਕੰਮ ਕਰੋਗੇ ਤੁਸੀਂ ਉਨੇ ਹੀ ਵੱਧ ਪੈਸੇ ਕਮਾਓਗੇ। ਮੈਂ ਇਹੋ ਜਿਹੇ ਬੰਦੇ ਵੀ ਦੇਖੇ ਨੇ ਜਿਨ੍ਹਾਂ ਦੇ ਮਹੀਨੇ ਦੇ 20 ਲੱਖ ਰੁਪਈਆ ਵੀ ਉਹਨਾਂ ਦੇ ਅਕਾਊਂਟ ਦੇ ਵਿੱਚ ਆਇਆ ਵਾ, ਇੱਕ ਮਹੀਨੇ ਦਾ ਸਿਰਫ 20 ਲੱਖ ਰੁਪਈਆ। ਵੱਧ ਤੋਂ ਵੱਧ ਜੇ ਆਪਾਂ ਗੱਲ ਕਰੀਏ ਇਸ ਤੋਂ ਵੀ ਵੱਧ ਹੁੰਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ, ਇਹ ਤਾਂ ਮੈਂ ਤੁਹਾਨੂੰ ਕੱਲ੍ਹ ਹੀ ਕਮਾਈ ਦੱਸੀ ਹੈ ਜਿਹੜੀ YouTube ਤੋਂ ਆਉਂਦੀ ਆ, ਵੀਡੀਓ ਬਣਾ ਕੇ ਜਿਹੜੀ ਹੁੰਦੀ। ਉਸ ਤੋਂ ਬਾਅਦ ਜਦੋਂ ਤੁਹਾਡਾ YouTube channel ਜਿਹੜਾ ਵੱਡਾ ਹੋ ਜਾਂਦਾ, ਮੰਨ ਕੇ ਚੱਲੋ ਤੁਹਾਡੇ 50,000 ਸਬਸਕ੍ਰਾਈਬਰ ਹੋ ਗਏ, ਤੁਹਾਡੇ 50,000 ਸਬਸਕ੍ਰਾਈਬਰ ਹੋ ਗਏ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਨਾ ਇਹ ਕੰਪਨੀਆਂ ਨੇ ਜਿਹੜੀਆਂ ਵੱਡੀਆਂ ਵੱਡੀਆਂ ਨੇ ਉਹ ਸਪੋਂਸਰਸ਼ਿਪਾਂ ਕਰਨੀਆਂ ਸ਼ੁਰੂ ਕਰ ਦਿੰਦੀਆਂ ਨੇ। ਮੰਨ ਕੇ ਚੱਲੋ ਜੇ ਇੱਕ ਕੰਪਨੀ ਵੀ ਸਾਨੂੰ ਸਪੋਂਸਰ ਕਰਦੀ ਆ, ਉਹ ਕਹਿੰਦੀ ਵੀ ਤੁਸੀਂ ਸਾਡੀ ਇੱਕ ਵੀਡੀਓ ਬਣਾਓ, ਤੁਸੀਂ ਆਪਣਾ YouTube channel ਦੇ ਉੱਤੇ ਪਾ ਦਿਓ, ਤੁਹਾਡੀ ਆਡੀਅੰਸ ਹੈਗੀ ਹੈ 50,000 ਸਬਸਕ੍ਰਾਈਬਰ। 50,000 ਸਬਸਕ੍ਰਾਈਬਰ ਵਾਲੇ ਨੂੰ 40,000 ਤੋਂ ਲੈ ਕੇ 50,000 ਰੁਪਇਆ ਕੰਪਨੀ ਸਪੋਂਸਰ ਕਰਦੀ ਆ, ਉਹ ਵੀ ਸਿਰਫ 1 ਮਿੰਟ ਦੀ ਵੀਡੀਓ ਬਣਾਉਣ ਦਾ। ਸਿਰਫ ਤੁਸੀਂ 1 ਮਿੰਟ ਦੀ ਵੀਡੀਓ ਬਣਾਉਣੀ ਆ ਤੇ ਤੁਸੀਂ 40-50 ਹਜ਼ਾਰ ਰੁਪਇਆ ਲੈ ਲੈਣਾ। ਮਹੀਨੇ ਦੇ ਵਿੱਚ ਵੀ ਜੇ ਗੱਲ ਮੰਨ ਕੇ ਚੱਲੀਏ ਆਪਾਂ 4 ਸਪੋਂਸਰਸ਼ਿਪ ਆ ਗਈਆਂ, ਤੁਹਾਨੂੰ ਇੱਕ ਮਹੀਨੇ ਦੇ ਵਿੱਚ 4 ਸਪੋਂਸਰਸ਼ਿਪ ਆ ਗਈਆਂ, ਤਾਂ ਮੰਨ ਕੇ ਚੱਲੋ 50,000 ਰੁਪਏ ਦੇ ਹਿਸਾਬ ਨਾਲ ਤੁਹਾਡਾ ਹਨਾ ਇਹ ਹੋ ਗਿਆ 2 ਲੱਖ ਰੁਪਇਆ, 5 ਚੌਕਾ 20, 2 ਲੱਖ ਰੁਪਇਆ ਤੁਹਾਡਾ ਇਹ ਹੋ ਗਿਆ ਜੀ। 2 ਲੱਖ ਰੁਪਇਆ ਤੁਹਾਡਾ ਇਕੱਲਾ ਸਪੋਂਸਰਸ਼ਿਪਾਂ ਦਾ ਹੋ ਗਿਆ। ਤੇ ਬਾਕੀ ਮੰਨ ਕੇ ਚੱਲੋ ਆਪਾਂ 2 ਲੱਖ ਰੁਪਇਆ ਆਪਾਂ YouTube ਦਾ ਲਾ ਲੈਂਦੇ ਹਾਂ, 2 ਲੱਖ ਰੁਪਇਆ ਤੁਹਾਡਾ YouTube ਦਾ ਲਾ ਲੈਂਦੇ ਹਾਂ, ਟੋਟਲ 4 ਲੱਖ। 4 ਲੱਖ ਰੁਪਇਆ ਤੁਸੀਂ ਮਹੀਨੇ ਦਾ ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਕਮਾ ਸਕਦੇ ਹੋ। ਇਹ ਤਾਂ ਸਿਰਫ ਇਕੱਲੀ ਕਮਾਈ ਮੈਂ ਤੁਹਾਨੂੰ YouTube ਦੀ ਦੱਸੀ ਆ। ਹੁਣ ਮੈਂ ਤੁਹਾਨੂੰ ਕਮਾਈ ਦੱਸਦਾ ਵਾਂ Facebook ਦੀ। ਦੇਖੋ YouTube ਦੇ ਉੱਤੇ ਪੈਸੇ ਕਮਾਉਣ ਦੇ ਬਹੁਤ ਹੀ ਜ਼ਿਆਦਾ ਸਾਧਨ ਨੇ। ਤੁਸੀਂ ਜੇ ਮਿਹਨਤ ਕਰੋਗੇ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਵਾਂ ਤੁਸੀਂ YouTube ਦੇ ਉੱਤੋਂ ਬਹੁਤ ਹੀ ਵਧੀਆ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਦੋਗੇ। ਹੁਣ ਆਪਾਂ ਗੱਲ ਕਰਦੇ ਹਾਂ Facebook ਦੀ। ਉਹ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਉਹ YouTube ਦਾ ਸੀ, ਹੁਣ ਆਪਾਂ ਗੱਲ ਕਰਦੇ ਹਾਂ Facebook ਦੀ। ਦੇਖੋ Facebook ਤੋਂ ਵੀ ਪੈਸੇ ਆਉਣ ਦਾ ਸਾਧਨ ਆ ਜਿਹੜਾ ਉਹ ਵੀ ਸੇਮ ਹੀ ਆ YouTube ਵਾਂਗੂ। ਜਦੋਂ $100 ਹੋ ਗਏ ਤੁਹਾਡੇ Facebook account ਦੇ ਵਿੱਚ, $100 ਹੋ ਗਏ ਤਾਂ ਉਹ ਸਿੱਧੇ ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਪਾ ਦੇਣਗੇ $100। $100 ਉਹੀ 8-9 ਹਜ਼ਾਰ ਦਾ ਹੋ ਗਿਆ, 8-9 ਹਜ਼ਾਰ ਦਾ ਹੋ ਗਿਆ। ਸੋ Facebook ਤੋਂ ਪੈਸੇ YouTube ਦੇ ਨਾਲੋਂ ਜ਼ਿਆਦਾ ਬਣਦੇ ਆ। YouTube ਅਜੇ ਥੋੜ੍ਹਾ ਜਿਹਾ ਘੱਟ ਵਾ ਪੈਸੇ ਦਿੰਦਾ ਵਾ, ਬਟ ਜਿਹੜੀ ਆ Facebook ਦੀ ਕਮਾਈ ਆ, ਇਹ ਦੁੱਗਣੀ ਆ। ਜਿੱਥੇ ਤੁਹਾਡੇ YouTube ਦੇ $100 ਬਣਨੇ ਆ, Facebook ਦੇ ਤੁਹਾਡੇ 200 ਬਣ ਜਾਣਾ, ਇੱਥੇ 300 ਬਣ ਜਾਣਾ। ਇੱਥੇ 1400-1400 ਡਾਲਰ ਵੀ ਕਮਾਉਂਦੇ ਦੇਖੇ ਨੇ ਮੈਂ ਆਪਣੇ ਨਾਲ ਦੇ ਜਿਹੜੇ Facebook ਦੇ ਉੱਤੇ ਕੰਮ ਕਰਦੇ ਨੇ। ਤਾਂ ਮੰਨ ਕੇ ਚੱਲੋ ਜੇ ਉਹ Facebook ਦੇ ਉੱਤੇ ਇੰਨੇ ਪੈਸੇ ਕਮਾ ਰਹੇ ਨੇ, ਤਾਂ ਮੰਨ ਕੇ ਚੱਲੀਏ ਜੇ ਆਪਾਂ ਤੁਹਾਡੇ $300 ਵੀ ਆਈ ਜਾਵੇ ਤਾਂ ਮਹੀਨੇ ਦਾ 40-50 ਹਜ਼ਾਰ ਰੁਪਈਆ ਹੋ ਗਿਆ। ਜੇ ਆਪਾਂ ਵੱਧ ਤੋਂ ਵੱਧ ਗੱਲ ਕਰੀਏ 3 ਤੋਂ ਲੈ ਕੇ 4 ਲੱਖ ਰੁਪਈਆ ਮੰਨ ਕੇ ਚੱਲੋ ਤੁਸੀਂ, ਯਾਨੀ ਕਿ ਮਹੀਨੇ ਦਾ ਤੁਸੀਂ 2-3 ਲੱਖ ਰੁਪਈਆ ਤੁਸੀਂ YouTube ਤੋਂ ਕਮਾ ਲਓਗੇ। ਉਹੀ ਵੀਡੀਓ ਸਿਰਫ ਇੱਕ ਵੀਡੀਓ ਤੋਂ, ਇੱਕ ਵੀਡੀਓ ਹੀ ਅਪਲੋਡ ਕਰਨੀ ਹੈ ਤੁਸੀਂ, ਇੱਕ ਵੀਡੀਓ ਤੋਂ ਦੇਖੋ ਤੁਸੀਂ 5 ਲੱਖ ਰੁਪਈਆ ਤੁਸੀਂ ਉਹਦੇ ਤੋਂ ਕਮਾ ਲਿਆ, YouTube ਤੋਂ ਕਮਾ ਲਿਆ। 2 ਲੱਖ ਰੁਪਈਆ ਤੁਸੀਂ Facebook ਤੋਂ ਕਮਾ ਲਿਆ। ਟੋਟਲ ਕਿੰਨਾ ਹੋ ਗਿਆ? 7 ਲੱਖ। 7 ਲੱਖ ਹੋ ਗਿਆ ਟੋਟਲ, ਸਿਰਫ ਦੋ ਪਲੇਟਫਾਰਮਾਂ ਤੋਂ, Facebook ਤੇ YouTube। ਸਿਰਫ ਦੋ ਪਲੇਟਫਾਰਮਾਂ ਤੋਂ ਹੀ ਤੁਸੀਂ ਮਹੀਨੇ ਦੇ 7 ਲੱਖ ਰੁਪਈਆ ਕਮਾ ਲਿਆ। 7 ਲੱਖ ਰੁਪਈਆ ਇੰਨਾ ਕੋਈ ਬੰਦਾ ਜਿਹੜਾ ਜੋਬ ਕਰਦਾ ਉਹ ਵੀ ਨਹੀਂ ਕਮਾਉਂਦਾ ਹੈਗਾ। ਤੁਸੀਂ 7 ਲੱਖ ਰੁਪਈਆ ਸਿਰਫ ਘਰੇ ਬੈਠ ਕੇ ਹੀ ਬੜੇ ਆਰਾਮ ਨਾਲ ਤੁਸੀਂ ਕਮਾ ਲਿਆ। ਇਹ ਸਿਰਫ ਦੋ ਪਲੇਟਫਾਰਮ ਹੀ ਆ। ਉਸ ਤੋਂ ਬਾਅਦ ਮੈਂ ਇੰਸਟਾਗ੍ਰਾਮ ਦੀ ਗੱਲ ਕਰ ਲਾਂ ਜੇ, ਹਨਾ, WhatsApp ਹੋ ਗਿਆ, Telegram ਹੋ ਗਿਆ। WhatsApp 'ਤੇ ਮੈਂ ਦੱਸਿਆ ਹੀ ਹੋਇਆ ਤੁਸੀਂ ਕਿਵੇਂ ਪੈਸੇ ਕਮਾ ਸਕਦੇ ਹੋ। WhatsApp 'ਤੇ ਅਗਰ ਤੁਸੀਂ ਮੇਰੀ ਵੀਡੀਓ ਨਹੀਂ ਦੇਖੀ ਵੀ ਤੁਸੀਂ ਕਿਵੇਂ ਪੈਸੇ ਕਮਾਉਣਾ ਤੇ ਕਿਵੇਂ ਤੁਸੀਂ WhatsApp ਦੇ ਉੱਤੇ ਚੈਨਲ ਬਣਾਉਣਾ ਵਾ, ਤਾਂ ਪਲੀਜ਼ ਮੇਰੇ ਚੈਨਲ ਦੇ ਉੱਤੇ ਜਾਓ ਤੇ ਉਹ ਵੀਡੀਓ ਦੇਖੋ ਵੀ WhatsApp channel ਕਿਵੇਂ ਬਣਾਉਣਾ, ਉਹਨੂੰ ਪੂਰੀ ਤਰ੍ਹਾਂ ਵਾਚ ਕਰ ਲਓ। ਮੰਨ ਕੇ ਚੱਲੋ ਜੇ ਤੁਸੀਂ 50,000 ਰੁਪਇਆ ਵੀ ਤੁਸੀਂ WhatsApp ਤੋਂ ਕਮਾ ਲਿਆ, ਹਨਾ, 50,000 ਰੁਪਇਆ ਤੁਸੀਂ Instagram ਤੋਂ ਕਮਾ ਲਿਆ, ਤਾਂ ਮੰਨ ਕੇ ਚੱਲੋ 7 ਲੱਖ ਇਹ ਹੋ ਗਿਆ ਤੇ 50 ਲੱਖ ਰੁਪਇਆ ਤੁਹਾਡਾ ਇਹ ਹੋ ਗਿਆ। ਟੋਟਲ ਤੁਹਾਡਾ 8 ਲੱਖ ਰੁਪਇਆ, ਟੋਟਲ ਤੁਹਾਡਾ 8 ਲੱਖ ਰੁਪਇਆ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਹੁਣ ਤੁਹਾਨੂੰ ਮਜ਼ਾਕ ਲੱਗਦਾ ਹੋਣਾ ਵੀ ਇਹ ਵੀਰ ਸਾਡਾ ਮਜ਼ਾਕ ਕਰੀ ਜਾਂਦਾ, ਪਰ ਇਹ ਮਜ਼ਾਕ ਨਹੀਂ ਹੈਗਾ, ਇਹ ਬਿਲਕੁਲ 101% ਸੱਚ ਗੱਲ ਹੈ ਇਹ। ਤੁਸੀਂ ਇੱਕ ਵਾਰੀ ਕੰਮ ਤਾਂ ਸ਼ੁਰੂ ਕਰਨਾ ਸ਼ੁਰੂ ਕਰੋ। ਜਦੋਂ ਤੱਕ ਤੁਸੀਂ ਕੰਮ ਸ਼ੁਰੂ ਨਹੀਂ ਕਰੋਗੇ ਨਾ, ਜਦੋਂ ਤੱਕ ਤੁਹਾਨੂੰ ਇਨਕਮ ਨਹੀਂ ਆਏਗੀ, ਤੁਹਾਨੂੰ ਵਿਸ਼ਵਾਸ ਹੀ ਨਹੀਂ ਹੋਣਾ ਹੈਗਾ, ਤੁਹਾਨੂੰ ਵਿਸ਼ਵਾਸ ਹੀ ਨਹੀਂ ਹੋਣਾ ਹੈਗਾ ਵੀ ਵਾਕਈ ਅਸੀਂ ਇੰਨੇ ਪੈਸਾ ਕਮਾ ਸਕਦੇ ਹਾਂ। ਜਦੋਂ ਤੁਹਾਨੂੰ $200 ਵੀ ਤੁਹਾਡੇ ਅਕਾਊਂਟ ਦੇ ਵਿੱਚ ਆ ਗਏ ਨਾ, ਤੁਹਾਨੂੰ ਮੈਂ ਕਹਿੰਦਾ ਯਕੀਨ ਹੋ ਜਾਣਾ, ਤੁਸੀਂ ਕਹਿਣਾ ਵੀ ਯਾਰ ਵਾਕਈ ਸਾਨੂੰ YouTube, Facebook, Instagram, Telegram ਤੋਂ ਅਸੀਂ ਪੈਸਾ ਕਮਾ ਸਕਦੇ ਹਾਂ। ਫਿਰ ਤੁਸੀਂ ਦੇਖਿਓ ਬਹੁਤ ਤੇਜ਼ੀ ਨਾਲ ਤੁਸੀਂ ਕੰਮ ਕਰਨਾ ਸ਼ੁਰੂ ਕਰ ਦੇਣਾ। ਸੋ ਮੈਂ ਤੁਹਾਨੂੰ ਹੁਣੇ ਹੀ ਕਹਿੰਦਾ ਵੀ ਤੁਸੀਂ ਟਾਈਮ ਖਰਾਬ ਨਾ ਕਰੋ, ਕੰਮ ਕਰਨਾ ਸ਼ੁਰੂ ਕਰ ਦਿਓ। ਤੁਸੀਂ Facebook, YouTube, Instagram, Telegram ਤੋਂ ਪੈਸੇ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਕਮਾ ਸਕਦੇ ਹੋ। ਇਹ ਤਾਂ ਮੈਂ ਤੁਹਾਨੂੰ ਮੋਟਾ ਮੋਟਾ ਦੱਸਿਆ ਵਾ ਵੀ 8 ਲੱਖ ਰੁਪਈਆ ਇੱਕ ਮਹੀਨੇ ਦਾ, ਇਹ ਤਾਂ ਮੋਟਾ ਮੋਟਾ ਦੱਸਿਆ। ਤੁਸੀਂ ਇਸ ਤੋਂ ਦੁੱਗਣੇ ਵੀ ਪੈਸੇ ਕਮਾ ਸਕਦੇ ਹੋ, ਇਹ ਹੁਣ ਤੁਹਾਡੇ ਉੱਤੇ ਡਿਪੈਂਡ ਕਰਦਾ। ਕਹਿੰਦੇ ਆ ਨਾ ਇੱਕ ਪੰਜਾਬੀ ਦੇ ਵਿੱਚ ਕਹਾਵਤ ਆ, ਕਹਿੰਦੇ ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ ਹੋਊਗਾ। ਸੋ ਜਿੰਨਾ ਤੁਸੀਂ ਕੰਮ ਕਰੋਗੇ, ਤੁਸੀਂ ਉਨੇ ਹੀ ਜ਼ਿਆਦਾ ਤੁਸੀਂ ਪੈਸੇ ਕਮਾਓਗੇ। ਕੈਨੇਡਾ, ਅਮਰੀਕਾ, ਇੰਗਲੈਂਡ ਵਰਗੇ ਦੇਸ਼ਾਂ ਦੇ ਵਿੱਚ ਜਾਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਉੱਥੇ ਜਾ ਕੇ ਵੀ ਤੁਸੀਂ ਡਾਲਰਾਂ 'ਚ ਹੀ ਪੈਸੇ ਕਮਾਉਣੇ ਆ। ਕਿਉਂ ਤੁਸੀਂ ਇੰਡੀਆ ਦੇ ਵਿੱਚ ਸਿਰਫ ਘਰੇ ਰਹਿ ਕੇ, ਆਪਣੇ ਬੱਚਿਆਂ ਕੋਲ, ਆਪਣੇ ਮਾਂ ਪਿਓ ਕੋਲ ਰਹਿ ਕੇ ਹੀ ਤੁਸੀਂ ਡਾਲਰਾਂ 'ਚ ਪੈਸੇ ਕਮਾ ਰਹੇ ਹੋ। ਤੁਸੀਂ ਇੱਕ ਵਾਰੀ ਇਹ ਕੰਮ ਤਾਂ ਕਰੋ, ਮੈਂ ਕਹਿੰਦਾ ਡਾਲਰਾਂ ਦੇ ਵਿੱਚ ਸਿੱਧੇ ਤੁਹਾਡੇ ਅਕਾਊਂਟ ਦੇ ਵਿੱਚ ਤੁਹਾਡੇ ਪੈਸੇ ਆਉਣਗੇ 101%। ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ, ਤੁਹਾਨੂੰ ਚੈਨਲ ਨਹੀਂ ਬਣਾਉਣਾ ਆ ਰਿਹਾ YouTube ਦਾ, Facebook ਦਾ ਪੇਜ ਨਹੀਂ ਬਣਾਉਣਾ ਆ ਰਿਹਾ, ਤੁਹਾਨੂੰ Instagram ਦਾ ਪੇਜ ਨਹੀਂ ਬਣਾਉਣਾ ਆ ਰਿਹਾ, ਪਹਿਲੀ ਗੱਲ ਤਾਂ ਮੈਂ ਉਹਨਾਂ ਦੇ ਉੱਤੇ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਆ, YouTube ਤੇ ਚੈਨਲ ਤੁਸੀਂ ਕਿਵੇਂ ਬਣਾ ਸਕਦੇ ਹੋ, ਉਸ ਤੋਂ ਬਾਅਦ ਤੁਸੀਂ Facebook ਤੇ ਆਪਣਾ ਚੈਨਲ ਕਿਵੇਂ ਬਣਾ ਸਕਦੇ ਹੋ, Instagram page ਤੁਸੀਂ ਕਿਵੇਂ ਬਣਾਉਣਾ ਵਾ, ਉਹਨਾਂ ਤੇ ਮੈਂ ਟੋਟਲੀ ਹੀ ਸਾਰੀ ਵੀਡੀਓ ਬਣਾਈ ਹੋਈ ਆ। ਇੱਕ ਵਾਰੀ ਪਲੀਜ਼ ਤੁਸੀਂ ਮੇਰੇ ਚੈਨਲ ਤੇ ਜਾ ਕੇ ਉਹ ਸਾਰੀ ਵੀਡੀਓ ਇੱਕ ਵਾਰੀ ਜ਼ਰੂਰ ਦੇਖੋ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਤੇ ਅਗਰ ਤੁਹਾਨੂੰ ਫਿਰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਆ ਰਹੀ ਆ ਤਾਂ ਤੁਸੀਂ ਮੈਨੂੰ ਐਨੀ ਟਾਈਮ ਤੁਸੀਂ ਮੈਨੂੰ ਕਾਲ ਕਰ ਲਓ, ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ, ਮੈਨੂੰ ਕਾਲ ਕਰਕੇ ਤੁਸੀਂ ਆਪਣਾ ਕੋਈ ਵੀ ਤੁਹਾਡਾ ਸਵਾਲ ਆ ਤੁਸੀਂ ਮੈਨੂੰ ਪੁੱਛ ਸਕਦੇ ਹੋ। ਜੇ ਤੁਸੀਂ ਚਾਹੁੰਦੇ ਹੋ ਵੀ ਕਿ ਇੱਕ ਪ੍ਰੋਫੈਸ਼ਨਲ ਪੇਜ Facebook ਦਾ ਤੇ YouTube channel ਦਾ ਸਾਡਾ ਪ੍ਰੋਫੈਸ਼ਨਲ ਸਾਡਾ ਚੈਨਲ ਬਣ ਜੇ, ਉਹਨੂੰ ਤੁਹਾਨੂੰ ਨਹੀਂ ਬਣਾਉਣਾ ਆ ਰਿਹਾ, ਤੁਸੀਂ ਚਾਹੁੰਦੇ ਹੋ ਕਿ ਸਾਡੀ ਟੀਮ ਉਹ ਇੱਕ ਤੁਹਾਡਾ YouTube channel ਬਣਾ ਦੇ, ਤਾਂ ਸੋ ਪਲੀਜ਼ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਕਾਲ ਕਰਕੇ ਤੁਸੀਂ ਆਪਣਾ YouTube channel ਤੁਸੀਂ ਬਣਵਾ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਸੋ ਦੋਸਤੋ, ਮਿਲਦਾ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।